ਸਾਰਜੋ ਨੌਜਵਾਨ ਸਾਥੀ ਮਾਮਾ ਬਜ਼ੁਰਗ ਏਸੀ ਦਰਹਤੀ ਤੇ ਪਹੁੰਚੇ ਹੋ ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅੱਜ ਜੋ ਪੰਜਾਬ ਦੇ ਹਲਾਕ ਹੋਏ ਨੇਗੇ ਉਹ ਤੁਹਾਨੂੰ ਸਭ ਨੂੰ ਪਤਾ ਹੀ ਆ ਸਾਨੂੰ ਰੋਜ਼ ਹੀ ਮੀਡੀਆ ਪੁੱਛਦਾ ਰਹਿੰਦਾ ਤੁਸੀਂ ਰੋਜ਼ ਹੀ ਧਰਦੇ ਲਾਉਂਦੇ ਹੋ ਰੋਜ਼ ਹੀ ਮੁਜਾਰੇ ਕਰਦੇ ਹੋ ਸਭ ਤੋਂ ਪਹਿਲਾਂ ਤਾਂ ਮੈਂ ਮੀਡੀਆ ਨੂੰ ਸਵਾਲ ਪੁੱਛਦਾ ਜਿੰਨੇ ਵੀ ਤੁਸੀਂ ਮੇਰੇ ਸਤਕਾਰਯੋਗ ਭਰਾ ਆਏ ਹੋ ਕੀ ਤੁਸੀਂ ਦੱਸੋ ਜੇ ਮੈਸੀਂ ਕਹਣੇ ਵੀ ਅਸੀਂ ਯਾਦ ਨਹੀਂ ਹੈਗੇ মিডিਆ ਆਜ਼ਾਦ ਹੈਗਾ ਜਿਸ ਤਰ੍ਹਾਂ মিডিਆ ਤੋਂ ਸਰਕਾਰਾਂ ਆਪਣੀਆਂ ਕਾਰਗੀਆਂ ਕਰਾਉਂਦੀਆਂ ਨੇਗੀਆਂ ਉਹ ਸਭ ਨੂੰ ਪਤਾ ਹੀ ਐ ਜਦੋਂ ਜ਼ਿਲ੍ਹਾ ਦੇ ਵਿੱਚ ਜਾਣਦੇ ਐ ਥਾਣਿਆਂ ਦੇ ਵਿੱਚ ਜਾਣਦੇ ਐ ਜਦੋਂ ਝੂਠੇ ਪਰਚੇ ਪਾਉਂਦੇ ਨੇ ਸਰਕਾਰਾਂ ਤਾਂ ਜਦੋਂ ਪ੍ਰਸ਼ਾਸਨ ਨਾਲ ਨੂੰ ਪਹੁੰਚ ਜਾਂ ਅਧਿਕਾਰੀਆਂ ਨੂੰ ਵੀ ਸਾਟਾਂ ਕੀ ਗਜ਼ੂਰ ਐ ਦੱਸੋ ਬਈ ਪ੍ਰਸ਼ਾਸਨ ਕਹਿੰਦਾ ਅਸੀਂ ਵੀ ਨਹੀਂ ਯਾਦ ਹੈਗੇ ਪੁਲਿਸ ਕਹਿੰਦੇ ਅਸੀਂ ਵੀ ਨਹੀਂ ਯਾਦ ਹੈਗੇ ਕਿਉਂਕਿ ਪਤਾ ਜਿਨ੍ਹਾਂ ਨੂੰ ਆਰਟ ਸਮੇਂ ਅਸੀਂ ਕੁਰਸੀਆਂ ਦੇ ਉੱਪਰ ਬਿਠਾਇਆ ਉਹ ਸਾਡੇ ਪੰਜਾਬ ਦੀ ਗੱਲ ਕਰ ਰੋ ਤਿਆਰ ਨਹੀਂ ਹੈਗੇ ਅੱਜ 50 ਦਿਨ ਤੱਕ तकरीबन तकरीबन ਸਰਦਾਰ ਜੀ ਦੀ ਜਿੱਤੇ ਟੱਲੇਵਾਲ ਸਾਹਿਬ ਨੂੰ ਮਰਨ ਮਰ ਤੋਂ ਉੱਪਰ ਬੈਠਿਆ ਨੂੰ ਹੋ ਗਏ ਅੱਜ ਤੱਕ ਕੋਈ ਵੀ ਜਿਹੜੀ ਪੰਜਾਬ ਦਾ ਚੁਗਿਆ ਹੋ ਨਮਾਇੰਦਾ ਜਾਂ ਅੱਜ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਕਿ ਮੈਂ ਸਵਾ ਤਿੰਨ ਕਰੋੜ ਵੋਟ ਦਾ ਮਾਲਕ ਐ ਦਾਤੂ ਭਰਾਵਾ ਕਿਦਣ ਦਾ ਜਾ ਕੇ ਪੰਜਾਬ ਦੀ ਗੱਲ ਕੀਤੀ ਆ ਕਿਦਣ ਦਾ ਜਾ ਕੇ ਦਿੱਲੀ ਬੂਰੇ ਧਰਨਾ ਲਾਇਆ ਹੈ ਕਿ ਸਾਡਾ ਕਿਸਾਨ ਆਪੂ ਖੁੱਖੜਤਾ ਤੇ ਬੈਠਾ ਹੈ ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਵਾਇਆ 90% ਕਰਵਾਣੇ ਦਿੱਤੀਆਂ ਅੱਜ ਉਹ ਪੰਜਾਬ ਦਿੱਲੀ ਦੇ ਵਿੱਚ ਆ ਕੇ ਆਪਣੇ ਮੰਗਾਂ ਆਪਣਾ ਪ੍ਰਦਰਸ਼ਨ ਕਿਉਂ ਨਹੀਂ ਕਰ ਸਕਦਾ ਦੱਸੇ ਜਿਵੇਂ ਪੰਜਾਬ ਦਾ ਮੁੱਖ ਮੰਤਰੀ ਦਬਾਬ ਇੱਕ ਦਿਨ ਵੀ ਕਿਤੇ ਪੰਜਾਬ ਦੀ ਗੱਲ ਕੀਤੀ ਹੋਵੇ ਤੀਜੇ ਵਾਰ ਇੱਕ ਤੇ ਕੇਂਦਰੀ ਵੱਲ ਨੂੰ ਛੜਾਉਣ ਨੂੰ ਧੰਨਵਾਦ ਲਾਉਣ ਦੀ ਜਰਦਾ ਜਿਵੇਂ ਸੰਜੇ ਸਿੰਘ ਨੂੰ ਕਦੇ ਵੋਟਾਂ ਮੰਗ ਲਈ ਦਿੱਲੀ ਦੇ ਵਿੱਚ ਜਾਂਦੇ ਨੇ ਪਰ ਪੰਜਾਬ ਦੇ ਹੱਕਾਂ ਦੀ ਗੱਲ ਕਰਨ ਲਈ ਕਿਉਂ ਨਹੀਂ ਜਾਂਦੇ ਇਸ ਕਰਕੇ ਅੱਜ ਹਰੇਕ ਵਾਰ ਕੱਚਾ ਅੱਜ ਦੁਖੀਆ ਪੰਜਾਬ ਦੇ ਜਿਹੜਾ ਵੀ ਕੋਈ ਨੌਜਵਾਨ ਗੱਲ ਕਰਦਾ ਆਪਣੇ ਪੱਕਾ ਨਹੀਂ ਗੱਲ ਕਰਦਾ ਆਪਣੇ ਪਾਸੇ ਦੀ ਗੱਲ ਕਰਦਾ ਆਪਣੀ ਕੌਮ ਦੀ ਗੱਲ ਕਰਦਾ ਚਾਹ ਜੇਲ੍ਹ 'ਚ ਜਦ ਚੱਕੋ ਮਰਵਾ ਦਿੱਤਾ ਜਾਂਦਾ ਇਹ ਕੁਝ ਪੰਜਾਬ ਦੇ ਵਿੱਚ ਹੋ ਰਿਹਾ ਹੈ ਇਹ ਹਾਲਾਤਾਂ ਨੂੰ ਦੇਖਦੇ ਹੋਏ ਇਹ ਹਾਲਾਤਾਂ ਨੂੰ ਦੇਖਦੇ ਹੋਏ ਅੱਜ ਜਿਹੜਾ ਕਿ ਇੱਥੇ ਕੱਟ ਕੀਤਾ ਗਿਆ ਇੱਕ ਨਵੀਂ ਪਾਰਟੀ ਦੀ ਜਿਹੜੀ ਕਿ ਐਲਾਨ ਹੋਣਾ ਸਾਡੇ ਨੌਜਵਾਨਾਂ ਸਾਡੇ ਨੌਜਵਾਨਾਂ ਵੱਲੋਂ ਸਾਡਾ ਪੂਰਨ ਸਮਰਥਨ ਹੈ ਪਰ ਜਿਹੜੇ ਅੱਜ ਵੱਡੇ ਪੰਜਾਬ ਦੇ ਦਰਦੀਤ ਹੋਣ ਵਾਲੇ ਖੇਤਰੀ ਪਾਰਟੀ ਘਾਉਣ ਵਾਲੇ ਮਨ ਨੂੰ ਇੱਕ ਗੱਲ ਕਹਿਣਾ ਚਾਹਣਾ ਹੈ ਦੂਜੇ ਤੀਜੇ ਦਿਨ ਉਹ ਅੰਮਰਿਤਪਾਲ ਦੇ ਭਾਈ ਸਾਹਿਬ ਦੇ ਖਿਲਾਫ ਬੈਠਦਾ ਤਕਵੀਰ ਬਾਲਦੇ ਅੱਜ ਤੇਰਾ 20000 ਆਕੂ ਤਾ 15 ਤੋਂ 20000 ਆਕੂ ਤੇਰਾ ਹੋਣਾ ਨਹੀਂ ਤਾ ਤੇ 10000 ਆਕੂ ਤੇਰਾ ਪੂਰੇ ਪੰਜਾਬ ਦੇ ਵਿੱਚ ਮੈਂ ਕਹਿਣਾ ਚਾਹੁੰਦਾ ਜੇ ਤੂੰ ਆਪਣਾ ਕੱਖ ਬਚਾਉਣਾ ਚਾਹੁੰਦਾ ਤੂੰ ਰੋਜ਼ ਹੀ ਗੱਲ ਕਰਦਾ ਕਿ ਕਾਲੀਦਾਲ ਦਾ ਬੜਾ ਵੱਡਾ ਸੰਘਰਸ਼ ਰਿਹਾ ਬੜਾ-ਬੜਾ ਯੋਗਦਾਨ ਪਾਇਆ ਪੰਜਾਬ ਦੇ ਇਸ ਵੀ ਬਣਦੇ ਆ ਸਾਡੇ ਵੀ ਦਰਦਿਆਂ ਨੇ ਜਿੱਲਾ ਗੱਟੀਆਂ ਕਾਲੀਦਾਲ ਲਈ ਯੋਗਦਾਨ ਪਾਇਆ ਪਰ ਤੇ ਤੂੰ ਚਾਹਣਾ ਕਾਲੀਦਾਲ ਬਚਾਉਣਾ ਤਾਂ ਤਨਵਾ ਲਾਣ ਕਰਦਾ ਤੈਨੂੰ ਚੈਲੰਜ ਕਰਦਾ ਤੇਰਾ 10 15000 ਜਿੰਨਾ ਆਖੂਆ ਜਿੰਨਾਂ ਨੇ ਸਿੱਤੇ ਤੋਂ ਪੰਜ ਵਾਰੀ ਪੰਜਾਬ ਦਾ ਮੁੱਖ ਮੰਤਰੀ ਬਣਾ ਬੰਦੀ ਸਿੰਘਾ ਲਈ ਇੱਕ ਮਹੀਨਾ ਦਿਨ ਦੇ ਵਿੱਚ ਧਰਨਾ ਕਾਗਿਤ ਕਰਦੇ ਤਾ ਤਰਾ ਕੱਖ ਵਜੂ ਨਹੀਂ ਡਰਾਮੇ ਕਰਨੇ ਦੂਜੇ ਤਰੀਕੇ ਨਾਲ ਬੰਦ ਕਰਦੇ ਪੰਜਾਬ ਦੇ ਵਿੱਚੋਂ ਇਸ ਕਰਕੇ ਜੋ ਕੁਝ ਤੁਸੀਂ ਪੰਜਾਬ ਦੇ ਵਿੱਚ ਕੀਤਾ ਸਭ ਨੂੰ ਸਾਬ ਨੂੰ ਪਤਾ ਹੈ ਜੋ ਕੁਝ ਤੁਸੀਂ ਕਾਲ ਤੱਕ ਸੁਣ ਅੱਜ ਦੋ ਕੱਟ ਹੋਏ ਨੇਗੇ ਮੁਕਤ ਧਰਤੀ ਤੇ ਇੱਕ ਤਾਂ ਉਹ ਕੱਟ ਹੋਇਆ ਜਿਹੜਾ ਕਿ ਕਾਲ ਤੱਕ ਸਾਹਿਬ ਨਾਲ ਮੱਥਾ ਲਾਈ ਖੜਾ ਹੈ ਦੂਜਾ ਕੱਟ ਹੋਇਆ ਹੈ ਜਿਹੜਾ ਸੈਂਟਰ ਸਰਕਾਰ ਨਾਲ ਤੇ ਪੰਜਾਬ ਸਰਕਾਰ ਕੜਾ ਉਹ ਕੱਠ ਆ ਹੈ ਉਹ ਤੁਸੀਂ ਜਾਗਦੇ ਜ਼ਮੀਰਾਂ ਵਾਲੇ ਲੋਕੋ ਇਹਨਾਂ ਨੇ ਕਾਲ ਤਖਸਾਲ ਨਾਲ ਮੱਥਾ ਲਾਇਆ ਤੇ ਸਾਡਾ ਮੱਥਾ ਸੈਂਟਰ ਸਰਕਾਰ ਨਾਲ ਹੈ ਤੇ ਪੰਜਾਬ ਸਰਕਾਰ ਨਾਲ ਅਸੀਂ ਇਹਨਾਂ ਦੀ ਮੰਜੀ ਕੁੜੀ ਉਸ ਤਰ੍ਹਾਂ ਠੋਕਾਂਗੇ ਤੁਸੀਂ ਦੇਖਦੇ ਜਾਓ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਪੈਰਾਂ ਥੱਲੇ ਹਕਮ ਚਾਦਾਂਗੇ ਇਹਨਾਂ ਬੇਈਮਾਨਾਂ ਦਾ ਤਖਤ ਤਾਜ ਸਭ ਕੋ ਕੇ ਪਰਾ ਮਾਰਾਂਗੇ ਜਿਨ੍ਹਾਂ ਨੇ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਮਰਵਾਇਆ ਹੈ ਜੇਲਾ ਚ ਆਇਆ ਝੂਠੇ ਪਰਚੇ ਪਾਏ ਨੇ ਮੈਨੂੰ ਮੀਡੀਆ ਜਵਾਬ ਦੇ ਦੇ ਮੈਨੂੰ ਪੁਲਿਸ ਅਧਿਕਾਰੀ ਜਵਾਬ ਦੇ ਦੇਣ ਕੀ ਤੁਹਾਡੇ ਨਾਲ ਧੱਕਾ ਹੋ ਰਿਹਾ ਕੀ ਤੁਹਾਡੇ ਨਾਲ ਧੱਕੇ ਨਾਲ ਆਪਣੀ ਹਕੂਮਤ ਚਾਉਂਦੇ ਨਹੀਂ ਮੀਡੀਆ ਦੇ ਉੱਪਰ ਜਾਂ ਪ੍ਰਸ਼ਾਸਨ ਦੇ ਉੱਪਰ ਜਿੰਨੇ ਵੀ ਪੁਲਿਸ ਅਧਿਕਾਰੀ ਨੇ ਮੈਨੂੰ ਜਵਾਬ ਦੇ ਦੇਣਾ ਐਸਾ ਵੀ ਜਵਾਬ ਨਾ ਦੇ ਡੀਐਸਪੀ ਜਵਾਬ ਦੇ ਲੈ ਜਿੱਤੇ ਵੀ ਵੱਡੇ ਅਧਿਕਾਰੀ ਨੂੰ ਜਵਾਬ ਦੇ ਦੇਣ ਇਹ ਕੁਝ ਪੰਜਾਬ ਦੇ ਵਿੱਚ ਹੋ ਰਿਹਾ ਹੈ ਜੇਕਰ ਇਹਨਾਂ ਨੇ ਪੰਜਾਬ ਦੇ ਹੱਕਾਂ ਦੇ ਧਰਨਾ ਦਿੱਤੇ ਹੁੰਦੇ ਹੱਕਾਂ ਦੀ ਗੱਲ ਕੀਤੀ ਹੁੰਦੀ ਨਾਜ ਧਰਨੇ ਲਾਉਣ ਦੀ ਲੋੜ ਸੀ ਨਾਜ ਨਵੀਂ ਪਾਰਟੀ ਬਣਾਉਣ ਦੀ ਲੋੜ ਸੀਗੀ ਇਹਨਾਂ ਦੇ ਹਲਾਤਾਂ ਕਰਕੇ ਇਹਨਾਂ ਨੇ ਜੋ ਕੁਝ ਪੰਜਾਬ ਨੇ ਕਰਾਇਆ ਕੋਈ ਵੀ ਪੰਜਾਬ ਦੀ ਗੱਲ ਕਰਨ ਕਾਬਿਲ ਨਹੀਂ ਹੈਗਾ ਮੈਂ ਕੋਈ ਗੱਲ ਕਹਿਣਾ ਚਾਹਣਾ ਭਾਈ ਅੰਮਰਿਤਪਾਲ ਜੀ ਜੇਲ੍ਹ ਦੇ ਵਿੱਚ ਨੇ ਅੱਜ ਸਾਡੇ ਕੋਲੇ ਐਮਪੀ ਸੰਜੀਤ ਜੀ ਖਾਲਸਾ ਜੀ ਬੈਠੇ ਨੇਗੇ ਮੈਂ ਤੁਹਾਡੇ ਚਾਨਣਾਂ ਦੇ ਵਿੱਚ ਬੇੜੀ ਨਹੀਂ ਕਰਦਾ ਕਿਸੇ ਪ੍ਰਕਾਰ ਕਿਸੇ ਘੱਟ ਤੋਂ ਦਮਨ ਟੁਕੜੀ ਲੋੜ ਨਹੀਂ ਉਸੀ ਗੱਲ ਆਪਾਂ ਗੱਲ ਠੱਡੇ ਦੀ ਕਦੇ ਵੀ ਕਰਨੀ ਆਪਾਂ ਗੱਲ ਆਪਣੇ ਹੱਕਾਂ ਦੀ ਹੱਕੜਾ ਕੇ ਗੱਲ ਕਰਨੀ ਆ ਕਿਉਂਕਿ ਕਿਸੇ ਨਾਲ ਕਿਸੇ ਕੇ ਨਾਲ ਮੈਂ ਹਰ ਕਿਸੇ ਨੂੰ ਸਾਫ਼ ਗੱਲ ਕਹਿਣਾ ਚਾਹਣਾ ਕੁਝ ਲੋਕਾਂ ਦੇ ਨਰਾਜ਼ ਗਿਆ ਨੇ ਮੈਂ ਵੀ ਵੋਟਾਂ ਮੰਗ ਕੇ ਗਿਆ ਐਥੇ ਪੂਰਾ ਜ਼ੋਰ ਲਾ ਕੇ ਪਿੰਡਾਂ ਦੇ ਵਿੱਚ ਬੋਲ ਕੇ ਗਿਆ ਕਿਸੇ ਪ੍ਰਕਾਰ ਦੀ ਕੋਈ ਠੰਡੀ ਮਿੱਠੀ ਗੱਲ ਨਹੀਂ ਹੋਣੀ ਚਾਹੀਦੀ ਕਿਉਂਕਿ ਹੱਕੜਾ ਕੇ ਪੰਜਾਬ ਦੀ ਗੱਲ ਕਰਨੀ ਆ ਆਪਣੇ ਹੱਕਾਂ ਦੀ ਗੱਲ ਕਰਨੀ ਆ ਇਸ ਕਰਕੇ ਇੰਨੇ ਕਮਾਂ ਅੰਮ੍ਰਿਤਾ ਲੈ ਕੇ ਆਇਆ ਮੈਂ ਬੇੜੀਆਂ ਲੈ ਕੇ ਆਇਆ ਕਿ ਆਪਾਂ ਜਿਹੜਾ ਆਪਣੇ ਪੰਜਾਬ ਦੇ ਹੱਕ ਨੇ ਪੰਜ ਕੌਮਾਂ ਨੂੰ ਬਚਾਉਣ ਲਈ ਕਿਵੇਂ ਲੜਨਾ ਹੈ ਕਿਉਂਕਿ ਹੁਣ ਇਹਨਾਂ ਦੇ ਅੱਲੇ ਪੱਲੇ ਤਾਂ ਨੀਰਾਂ ਦੀ ਕਹਿੰਗੇ ਪਰ ਠੋਟੀ ਵਾਰੀ ਆ ਤੁਸੀਂ ਕਿਵੇਂ ਪਾਰਾ ਗਣਾ ਸੱਚ ਤੇ ਕਿਵੇਂ ਸੱਚ ਲਈ ਲੜਨਾ ਇਹ ਠੋਟੀ ਸਭ ਤੋਂ ਵੱਡੀ ਚੁਣਵੀ ਵਾਰੀ ਆ ਜਿਵੇਂ ਕਿ ਭਾਈ ਸਾਹਿਬ ਨੇ ਇੱਕ ਵਾਰੀ ਗੱਲ ਕਹੀ ਆ ਜਿਹਦੇ ਕੋਲੇ ਆਪਣਾ ਹੀ ਲੱਗਦਾ ਵੀ ਦੇਖੋ ਜੀ ਮੈਨੂੰ ਆਪਣਾ ਨਿੱਜ ਪਿਆਰਾ ਚਾ ਕੋਈ ਪੈਸੇ ਕਮਾਉਣ ਲਈ ਆਪਣੀ ਸ਼ੌਹਰਤ ਕਮਾਉਣ ਲਈ ਆ ਰਿਹਾ ਉਹ ਇਸ ਪਾਰਟੀ ਦੇ ਵਿੱਚ ਨਾ ਆਵੇ ਕਿਉਂਕਿ ਠੇਕੜਾ ਕੇ ਲੜਨੀ ਪਣੀ ਆ ਪਿੱਛੇ ਜੇ ਨਾ ਕੋਈ ਐਮਐਲਆ ਨਾ ਕੋਈ ਐਮਪੀਆ ਕੋਰੜਾ ਰੁਪਿਆ ਨੌਜਵਾਨਾਂ ਦਾ ਪੰਜਾਬ ਸਰਕਾਰ ਦੇ ਨੱਕ ਦੇ ਵਿੱਚ ਜੰਮੜਿਆ ਤਾਂ ਸੀਗਾ ਤੁਹਾਡੇ ਤਾਂ ਕਰ ਨਾਲ ਇਸ ਕਰਕੇ ਝੁੱਟ ਹੋਣੀ ਚਾਹੀਦੀ ਹੈ ਇਕੱਲਾ ਐਮਐਲਏ ਜਾਂ ਐਮਪੀ ਵਾਲਾ ਜੁਗਰੂਟੀ ਪਰ ਇਸ ਤੋਂ ਵੱਡੀ ਝੁੱਟ ਲੋਕਾਂ ਲਈ ਲੜ ਲਈ ਵੀ ਹੋਣੀ ਚਾਹੀਦੀ ਹੈ ਮੈਂ ਸਾਰੇ ਗੁੜੇ ਲੋਕਾਂ ਨੂੰ ਬੇਨਤੀ ਕਰਦਾ ਇਸ ਕਰਕੇ ਆਪਣੇ ਲਾਲਚ ਨੀਜੀ ਹਿੱਤ ਤਿਆ ਕੇ ਜਿਵੇਂ ਅੱਜ ਭਾਈ ਅਮਰਤਪਾਲ ਜੀ ਬੈਠਾ ਆਪਣੇ ਲੋਕਾਂ ਲਈ ਜੇਲ੍ਹ ਦੇ ਵਿੱਚ ਬੈਠਾ ਪੱਲਾ ਐਨਐਸਏ ਫਿਰ ਯੂਈਪੀ ਰਗਾ ਦਿੱਤਾ ਗਿਆ ਇਸ ਕਰਕੇ ਇਸ ਤਰ੍ਹਾਂ ਜੇਲਾ ਕੱਟਣ ਲਈ ਆਪਣੀ ਆਪਣੀ ਕੁਰਬਾਨੀ ਦੇਣ ਲਈ ਤਿਆਰ ਹੋਓ ਕਿਉਂਕਿ ਸਰਕਾਰ ਨੇ ਬੜਾ ਜੋਰ ਲਾਉਣਾ ਹੈ ਅੱਜ ਸੁਖਬੀਰ ਬਾਦਲ ਪੂਰੇ ਵੱਡਿਆਂ ਵੱਡਿਆਂ ਬੱਸਾਂ ਭਰ ਕੇ ਲਾਇਆ ਗਿਆ ਹੋ ਜਾਂਦੇ ਨੇ ਮਨ ਲੜਦਾ ਬੱਸਾਂ ਸ਼ਾਹਰ ਤੋਂ ਮੁੜਨੇ ਤੋਂ ਸ਼ੁਰੂ ਹੋ ਗਈਆਂ ਕਿਉਂਕਿ ਪੈਸੇ ਜੋੜ ਕੇ ਲੈ ਗਿਆ ਤੁਸੀਂ ਆਪ ਮਹਾਰੇ ਚੱਲ ਕੇ ਲੋਕਾਂ ਆਇਓ ਇਸ ਕਰਕੇ ਸਾਰਾ ਪੰਜਾਬ ਉਹ ਬੁਚਾਰਾ ਬਹੁਤ سارے ਸਰਕਾਵਾਂ ਤੇ ਨੌਜਵਾਨ ਕੇ ਰਹਿ ਗਏ ਨੇ ਕੋਈ ਗੱਲ ਨਹੀਂ ਜਿੰਨਾ ਮਰਜੀ ਏਟੀਟਿਊਡ ਦਾ ਜ਼ੋਰ ਉਹਨਾਂ ਲਾ ਲੋ ਤੇ ਪੰਜਾਬ ਦੇ ਵਿੱਚ ਢੇਰੀ ਚੜ ਚੁੱਕੀ ਐ ਹੁਣ ਇੱਕ ਪੰਜਾਬ ਦੇ ਵਿੱਚ ਨਵਾਂ ਬਦਲਾਅ ਆਉਂਦਾ ਨਵੀਂ ਖੇਤਰੀ ਪਾਰਟੀ ਹੋਗੀ ਜਿਹੜੀ ਪੰਜਾਬ ਦੇ ਵਿੱਚੋਂ ਪੰਜਾਬ ਵਿਧਾਨ ਸਭਾ ਦੇ ਵਿੱਚੋਂ ਬੈਠ ਕੇ ਬੰਗਾਲੂਗੀ ਮੋਤੀ ਇੱਥੇ ਜਿਹੜਾ ਮਰਜੀ ਸੈਕਟਰ ਦੇ ਵਿੱਚ ਬੈਠਾ ਹੋਵੇ ਪੰਜਾਬ ਚੱਲ ਕੇ ਆਊਗਾ ਕਿ ਉੱਥੇ ਜਾਣ ਦੀ ਰੋਣੇ ਨੇ ਛੋਟਾ ਜਿਹੀ ਪਾਰਟੀ ਹੋਣੀ ਚਾਹੀਦੀ ਹੈ ਇਸ ਕਰਕੇ ਥੋੜਾ ਸਾੜਣਾ ਬਹੁਤ ਬਹੁਤ ਧੰਨਵਾਦ ਜਿੰਨੇ ਵੀ ਤੁਸੀਂ ਪਹੁੰਚੋ ਤੁਹਾਡੇ ਕੋਲੇ ਇਹੀ ਹੋਣਾ ਚਾਹੀਦਾ ਛੋਟੇ ਪੇ ਨਿੱਜ ਨੂੰ ਆਪਣੇ ਕੋਲ ਸਾਈਡ ਤੇ ਰੱਖ ਕੇ ਆਇਓ ਤੇ ਆਪਣਾ ਕੁਝ ਪੰਜਾਬ ਲਈ ਕਰ ਲਈ ਆਇਓ ਆਪਣੀ ਕੌਮ ਲਈ ਪਿਛਲੇ ਕੁਝ ਕਰ ਲਈ ਆਇਓ ਇਹ ਸੇਵਾ ਕਰ ਲਈ ਆਇਓ ਜਿਵੇਂ ਪਹਿਲਾਂ ਬਾਦਲ ਵੀ ਕਦੇ ਤੇ ਸੇਵਾ ਕਰ ਰਿਹਾ ਰਾਜ ਵੀ ਸੇਵਾ ਉਹਨੇ ਜਿਹੜੀ ਸੇਵਾ ਕੀਤੀ ਹੈ ਤੁਹਾਨੂੰ ਸਾਫ ਨਹੀਂ ਪਤਾ ਯਾ ਪੰਜਾਬ ਦੇ ਲੋਕਾਂ ਨੂੰ ਉਹੋ ਜੀ ਸੇਵਾ ਕਰ ਲਈ ਨਾ ਆਇਓ ਥੋੜਾ ਸਾੜਾ ਦਾ ਬਹੁਤ ਬਹੁਤ ਧੰਨਵਾਦ ਜਿੰਨੇ ਵੀ ਜਣ ਤੁਸੀਂ ਇੱਥੇ ਪਹੁੰਚੋ